ਮੈਂ ਤਾਂ ਕਹਿੰਦੀ ਨੇੜੇ ਆਇਆ ਕਹਿੰਦੀ ਹੋ ਜਾ, ਜਾ ਮੇਰਾ ਕੱਖ ਨਾ ਰਹਾ। ਮੈਂ ਤਾਂ ਕਹਿੰਦੀ ਕੱਖ ਨਾ ਰਹਾ।
ਕਿ ਛੋਟਾ ਮਸਲਾ ਨਹੀਂ ਹੈ ਸਰ, 8 ਕਰੋੜ ਬਹੁਤ ਵੱਡਾ ਅਮਾਉਂਟ ਹੁੰਦਾ ਹੈ। ਤੇ ਤੁਸੀਂ ਮੰਨੋਗੇ ਨਹੀਂ ਸਰ, ਇਹੋ ਜਿਹੇ ਇਹੋ ਜਿਹੇ ਪਰਿਵਾਰਾਂ ਦਾ ਪੈਸਾ ਹੈ, ਜ਼ਿਆਦਾਤਰ ਲੇਡੀਜ਼ ਹੈ ਇਹਦੇ ਵਿੱਚ। ਸਰ ਲਗਭਗ 700 ਬੰਦੇ ਹੈ ਜਿਨ੍ਹਾਂ ਦੇ ਪੈਸੇ ਹੈ ਸਰ, ਕਿਉਂਕਿ ਅੱਗੇ ਤੋਂ ਅੱਗੇ ਲੋਕਾਂ ਨੇ ਕੀ ਕੀਤਾ, ਜਿੱਦਾਂ ਹੁਣ ਮੈਂ ਕਮੇਟੀ ਪਾ ਰਿਹਾ ਤਾਂ ਮੈਂ ਆਪਣੇ ਰਿਸ਼ਤੇਦਾਰਾਂ ਦੋਸਤਾਂ ਦਾ ਵੀ ਅੱਗੇ ਇਨਵੈਸਟ ਕਰਤਾ ਸੀ ਪੈਸਾ ਵੀ ਚਲੋ ਯਾਰ ਅੱਛੀ ਸਾਨੂੰ ਆਮਦਨੀ ਆ ਰਹੀ ਹੈ ਜਾਂ ਅੱਛਾ ਇੰਟਰਸਟ ਮਿਲਦਾ।
ਜਿਨ੍ਹਾਂ ਦੇ ਪੈਸੇ, ਇਹਦਾ ਵੈਸੇ ਮਾੜਾ ਜਿਹਾ ਦੱਸੋਗੇ ਜੀ ਵੀ ਇਹਨੇ ਸਿਸਟਮ ਕੀ ਚਲਾਇਆ ਹੋਇਆ ਸੀ ਜਿਹਦੇ ਨਾਲ ਇੰਨੇ ਲੋਕਾਂ ਦਾ ਪੈਸਾ, ਇੰਨਾ ਮੋਟੀ ਜਿਹੜੀ ਅਮਾਉਂਟ ਲੱਗੀ ਇਹਦੇ 'ਚ?
ਇਹਨੇ ਸ਼ੁਰੂਆਤ ਕੀਤੀ ਛੋਟੀ ਛੋਟੀ ਕਮੇਟੀਆਂ ਤੋਂ, ਛੋਟੀ ਛੋਟੀ 10,000 20,000 ਦੀ, ਹਾਂ ਮੰਥਲੀ ਲੈਣਾ ਸ਼ੁਰੂ ਕਰਤਾ ਜੀ, ਠੀਕ ਹੈ।
ਜਿਵੇਂ ਆ 500, 1000, 10,000 ਜਿਵੇਂ ਹੋ ਗਿਆ।
ਲੇਕਿਨ ਇਹ ਕੀ ਕਰਦੀ ਗਈ ਸੀ ਕਿ ਪੈਸਾ ਨਾ ਕਿਸੇ ਨੂੰ ਮੋੜਦੀ ਨਹੀਂ ਸੀ, ਜਿੱਦਾਂ ਕਿਸੇ ਦੀ ਕਮੇਟੀ ਖਤਮ ਹੋ ਗਈ।
ਯਾਨੀ ਕਿ 1.25 ਕਰੋੜ ਰੁਪਏ ਸਰ ਆਲਮੋਸਟ। ਉਸ 'ਚ ਮੇਰੀ ਫੈਮਿਲੀ ਦੇ ਸੀ, ਮੈਂ ਫਰੈਂਡ ਤੋਂ ਕੀ ਕਹਿੰਦੇ ਇਸਨੂੰ ਮੈਨੂੰ ਜ਼ਿਆਦਾ ਵਿਆਜ ਦਾ ਲਾਲਚ ਦੇ ਕੇ ਇਸਨੇ ਮੇਰੇ ਤੋਂ ਇਹ ਅਮਾਊਂਟ ਲਈ। ਉਸਨੇ ਮੈਨੂੰ ਕਿਹਾ ਸਰ ਮੋੜਦੀ ਸੀ ਦੁਬਾਰਾ 2 ਦਿਨ ਬਾਅਦ ਜਾਂ 5 ਦਿਨ ਬਾਅਦ ਫਿਰ ਨਾ ਕੋਈ ਕਿ ਉਸਨੂੰ ਕੁਛ ਹੋ ਗਿਆ ਜਾਂ ਇਸਨੂੰ ਇਹ ਪ੍ਰੋਬਲਮ ਆ ਚੁੱਕੀ ਹੈ ਤਾਂ ਪੈਸਾ ਵਾਪਸ ਲੈਂਦੀ।
ਤੁਹਾਡੇ ਮੁੜੇ ਵੀ ਕਦੇ ਉਹਨੇ ਪੈਸੇ?
ਪੰਜ ਤੋਂ ਨੀਚੇ ਤਾਂ ਕੋਈ ਕੋਈ ਹੈ, ਬਾਕੀ ਸਾਰੀਆਂ ਪੰਜ ਤੋਂ ਉੱਪਰ ਹੈ।
ਅੱਛਾ, ਨਹੀਂ ਅਮਾਉਂਟ ਸਾਰਿਆਂ ਦੀ ਇੰਨੀ ਇੰਨੀ ਲੱਖਾਂ ਰੁਪਏ।
ਹਾਂਜੀ ਸਰ, ਲੱਖਾਂ ਰੁਪਏ ਹੀ ਹੈ ਸਾਰਿਆਂ ਦੇ।
ਪਹਿਲਾਂ ਉਹਨੇ ਵਿਸ਼ਵਾਸ ਬਣਾਇਆ, ਯਾਨੀ ਕਿ ਹਰੇਕ ਬੰਦੇ ਨਾਲ ਕਿਸੇ ਨੂੰ ਲੋੜ ਹੈ ਪੈਸੇ ਦੀ ਤਾਂ ਉਸ ਟਾਈਮ ਦੇ ਵੀ ਦਿੰਦੀ ਸੀ ਤੇ ਟਾਈਮ ਦੀ ਬੜੀ ਪਾਬੰਦ ਸੀ। ਜੇ ਉਹਨੇ ਕਿਹਾ ਮੈਂ 10 ਤਰੀਕ ਨੂੰ ਤੁਹਾਨੂੰ 5 ਲੱਖ ਦੇਵਾਂਗੀ ਤਾਂ 5 ਲੱਖ ਦੇ ਦਿੰਦੀ ਸੀ ਜੀ ਉਹ। ਇੱਦਾਂ ਕਰਕੇ ਵਿਸ਼ਵਾਸ ਬਣਾ ਲਿਆ ਜੀ, ਸਰਕਲ ਬਣਾਇਆ ਸਰ ਉਹਨੇ, ਲੋਕਾਂ ਨਾਲ ਪਿਆਰ ਪਾਇਆ, ਲੋਕਾਂ ਨਾਲ ਮਿਲਣਾ ਜੁਲਣਾ।
ਅੱਛਾ, ਯਾਨੀ ਕਿ ਪਹਿਲਾਂ ਉਹਨੇ ਰੱਖਿਆ ਵੀ ਇੱਕ ਸਰਕਲ ਬਣਾਇਆ ਵੀ ਆਪਦਾ।
ਸਭ ਕੁਛ ਵੇਚ ਚੁੱਕੀ ਹੈ। ਜਿਸ ਘਰ 'ਚ ਰਹਿੰਦੀ ਸੀ ਉਹ ਸਰ, ਉਹ 3 ਸਾਲ ਪਹਿਲੇ ਵੇਚ ਚੁੱਕੀ ਹੈ। ਇੱਕ ਉਸਨੇ ਸ਼ੋਪ ਵੀ ਲਈ ਹੋਈ ਸੀ ਜਿੱਥੇ ਉਹ ਕਮੇਟੀ ਇਕੱਠੀ ਕਰਦੀ ਸੀ ਅਤੇ ਮੈਂ ਉਹਦੀ ਫੈਕਟਰੀ 'ਚ ਗਿਆ ਸੀ ਜਦ ਭਗਵਾਨਪੁਰੇ, ਉੱਥੇ ਵੀ ਸਰ ਉਹਨੇ ਫਰੋਡ ਕੀਤਾ ਕਿ 30 ਲੱਖ ਰੁਪਏ ਸਰ ਉਹ ਵੇਚ ਚੁੱਕੀ ਹੈ। ਕਿਸੇ ਬੰਦੇ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ 30 ਲੱਖ ਰੁਪਏ ਦੇ ਦੇ, ਮੈਂ ਆਪਣਾ ਲੋਨ ਕਲੀਅਰ ਕਰਾ ਕੇ ਤੁਹਾਨੂੰ ਵਾਪਸ ਕਰ ਤੁਹਾਡੇ ਨਾਮ 'ਤੇ ਰਜਿਸਟਰੀ ਕਰਾ ਦਾਂਗੀ। ਹੁਣ ਉਸਨੇ ਬੰਦੇ ਨੂੰ ਇੰਨਾ ਵਿਸ਼ਵਾਸ ਸੀ ਕਿ ਉਸਨੇ ਲਿਖਤ ਪੜਤ ਵੀ ਨਹੀਂ ਕਰਾਈ, ਉਹ 30 ਲੱਖ ਵੀ ਉਸਨੇ 30 ਲੱਖ ਵੀ ਦੇ ਦਿੱਤੇ ਸਰ।
ਉਹਨੂੰ ਕਹਿੰਦੀ ਸੀ ਤੂੰ ਪੈਸੇ ਤੂੰ ਕੀ ਕਰਨੇ ਆ, ਵੀ ਮੈਂ ਤੇਰਾ ਅੱਗੇ ਇੰਟਰਸਟ ਤੇ ਲਾ ਦਿੰਦੀ ਆ ਪੈਸਾ, ਵੀ ਤੈਨੂੰ ਇਹਦਾ ਇੰਟਰਸਟ ਮਿਲ ਜਾਏਗਾ, ਵੀ ਤੂੰ ਕਮੇਟੀ ਨਾ ਲੈ, ਵੀ ਤੈਨੂੰ ਕੀ ਲੋੜ ਹੈ, ਮੇਰੇ ਕੋਲ ਤੇਰਾ ਸੇਫ ਪੈਸਾ ਪਿਆ। ਤੇ ਐਦਾਂ ਕਰ ਕਰਕੇ ਜੀ ਪਹਿਲਾਂ ਛੋਟੀ ਕਮੇਟੀ ਤੋਂ ਸਟਾਰਟ ਕੀਤਾ, ਫਿਰ ਹੌਲੀ ਹੌਲੀ 5 ਲੱਖ, 10 ਲੱਖ, 20 ਲੱਖ, 40 ਲੱਖ, 50 ਲੱਖ ਦੀ ਕਮੇਟੀਆਂ ਤੇ ਪਹੁੰਚ ਗਏ ਸੀ ਜੀ।
ਸਤਿ ਸ਼੍ਰੀ ਅਕਾਲ। ਆ ਤਸਵੀਰ ਜਿਹੜੀ ਨਾਲ ਤੁਹਾਨੂੰ ਦਿਖਾ ਰਹੇ ਹਾਂ, ਇਹ ਰਾਜਵਤੀ ਨਾਮ ਦੀ ਇੱਕ ਉਸ ਮਹਿਲਾ ਦੀ ਹੈ ਜਿਹਦੇ ਆਖਰ ਪਤਾ ਹੀ ਨਹੀਂ ਕਿੰਨੇ ਘਰਾਂ ਦਾ ਪੈਸਾ ਇਕੱਠਾ ਕਰਿਆ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਇਹ ਫਰਾਰ ਹੈ। ਹਾਲਾਂਕਿ ਮਾਮਲਾ ਚੰਡੀਗੜ੍ਹ ਵਰਗੇ ਵੱਡੇ ਸ਼ਹਿਰ ਦਾ ਤੇ ਜਿਹੜੀ ਖੇਤਰ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਦੇ ਨਾਲ ਨਾਲ ਬਾਕੀ ਥਾਵਾਂ ਤੇ ਵੀ, ਕਿਉਂਕਿ ਜਿਹੜੇ ਉੱਥੇ ਦੇ ਰਹਿਣ ਵਾਲੇ ਲੋਕ ਸੀ ਉਹ ਤਾਂ ਇਹਦੇ ਜਾਲ 'ਚ ਫਸੇ ਫਸੇ, ਉਹਨਾਂ ਦੇ ਨਾਲ ਜਿਹੜੇ ਕਿ ਜਾਣਕਾਰ ਸੀ, ਚਾਹੇ ਕੋਈ ਰਿਸ਼ਤੇਦਾਰ ਸੀ ਜਾਂ ਵੈਸੇ ਜਾਣਕਾਰ ਸੀ, ਤੇ ਉਹਨਾਂ ਦੇ ਵੀ ਪੈਸਾ ਇਨਵੈਸਟ ਇਹਨੇ ਕਰਾਇਆ। ਪੂਰੀ ਸਕੀਮ ਵੀ ਤੁਹਾਨੂੰ ਸਮਝਾਵਾਂਗੇ ਆਖਰ ਇਹਨੇ ਠੱਗੇ ਕਿਸ ਤਰ੍ਹਾਂ ਦੇ ਨਾਲ ਲੋਕ। ਤੇ ਤੁਸੀਂ ਇਹ ਲਾਓ ਵੀ 25-30 ਸਾਲ ਉੱਥੇ ਰਹਿਣ ਦੇ ਬਾਵਜੂਦ ਆਖਰ ਰਾਤੋਂ ਰਾਤ ਕਿੱਥੇ ਫਰਾਰ ਹੋ ਗਈ ਰਾਜਵਤੀ। ਹਾਲਾਂਕਿ ਉਹਦਾ ਪਰਿਵਾਰ ਨਾਲ ਉਹ ਵੀ ਫਰਾਰ ਹੈ, ਕਿਸੇ ਨੂੰ ਨਹੀਂ ਪਤਾ। 8 ਕਰੋੜ ਦੇ ਕਰੀਬ ਕਹਿੰਦੇ ਨੇ ਵੀ ਇਹ ਪੈਸਾ ਲੋਕਾਂ ਦਾ ਲੈ ਕੇ ਰਫੂ ਚੱਕਰ ਹੋ ਗਿਆ। ਸਾਡੇ ਨਾਲ ਭਾਈ ਸਾਹਿਬ ਹੈਗੇ ਨੇ ਤੇ ਕਈ ਬੀਬੀਆਂ ਨੇਗੀਆਂ, ਜਿਹੜਾ ਪਤਾ ਨਹੀਂ ਕਿੰਨੇ ਲੋਕ ਨੇ ਖੈਰ ਜਿਹੜੇ ਹੋ ਗਏ। ਇਹਦੀ ਜੱਜਮੈਂਟ ਹੈ ਜੀ ਤੁਹਾਨੂੰ ਹਜੇ ਤੱਕ ਵੀ ਕਿੰਨੇ ਕੁ ਲੋਕਾਂ ਦੇ ਪੈਸੇ ਲੈ ਗਈ ਹੈ, ਜਿੱਡੀ ਵੱਡੀ ਗਿਣਤੀ ਹੈਗੀ ਪੈਸਿਆਂ ਦੀ?
ਸਰ, ਲਗਭਗ 700 ਬੰਦੇ ਆ ਜਿਨ੍ਹਾਂ ਦੇ ਪੈਸੇ ਆ ਸਰ, ਕਿਉਂਕਿ ਅੱਗੇ ਤੋਂ ਅੱਗੇ ਲੋਕਾਂ ਨੇ ਕੀ ਕੀਤਾ, ਜਿੱਦਾਂ ਹੁਣ ਮੈਂ ਕਮੇਟੀ ਪਾ ਰਿਹਾ ਤਾਂ ਮੈਂ ਆਪਣੇ ਰਿਸ਼ਤੇਦਾਰਾਂ ਦੋਸਤਾਂ ਦਾ ਵੀ ਅੱਗੇ ਇਨਵੈਸਟ ਕਰਤਾ ਸੀ ਪੈਸਾ, ਵੀ ਚਲੋ ਯਾਰ ਅੱਛੀ ਸਾਨੂੰ ਆਮਦਨੀ ਆ ਰਹੀ ਹੈ ਜਾਂ ਅੱਛਾ ਇੰਟਰਸਟ ਮਿਲਦਾ, ਅੱਗੇ ਤੋਂ ਅੱਗੇ ਬੰਦੇ ਨਾਲ ਆਪਣੇ ਜੋੜਦੇ ਗਏ।
ਜਿਨ੍ਹਾਂ ਦੇ ਪੈਸੇ ਹੋ ਇਹ ਫਿਰ। ਇਹਦਾ ਵੈਸੇ ਮਾੜਾ ਜਿਹਾ ਦੱਸੋਗੇ ਜੀ ਵੀ ਇਹਨੇ ਸਿਸਟਮ ਕੀ ਚਲਾਇਆ ਹੋਇਆ ਸੀ ਜਿਹਦੇ ਨਾਲ ਇੰਨੇ ਲੋਕਾਂ ਦਾ ਪੈਸਾ, ਇੰਨਾ ਮੋਟੀ ਜਿਹੜੀ ਅਮਾਉਂਟ ਲੱਗੀ ਇਹਦੇ ਚ?
ਸਰ, ਸਿਸਟਮ ਇੱਦਾਂ ਹੈ, ਇਹ ਨਾ ਪਿਛਲੇ 24-25 ਸਾਲ ਤੋਂ ਕਜੇੜੀ ਦੇ ਵਿੱਚ ਹੀ ਰਹਿੰਦੀ ਸੀ, ਆਪਣਾ ਘਰ ਸੀ, ਪਰਿਵਾਰ ਦੇ ਨਾਲ ਰਹਿੰਦੀ ਸੀ। ਇਹਨੇ ਸ਼ੁਰੂਆਤ ਕੀਤੀ ਛੋਟੀ ਛੋਟੀ ਕਮੇਟੀਆਂ ਤੋਂ, ਛੋਟੀ ਛੋਟੀ 10,000 20,000 ਦੀ, ਹਾਂ, ਮੰਥਲੀ ਲੈਣਾ ਸ਼ੁਰੂ ਕਰਤੇ ਜੀ, ਠੀਕ ਹੈ।
ਜਿਵੇਂ ਆ 500, 1000, 10,000 ਜਿਵੇਂ ਹੁੰਦੀ ਹੈ। ਹੂੰ
ਲੇਕਿਨ ਇਹ ਕੀ ਕਰਦੀ ਗਈ ਸੀ ਕਿ ਪੈਸਾ ਨਾ ਕਿਸੇ ਨੂੰ ਮੋੜਦੀ ਨਹੀਂ ਸੀ। ਜਿੱਦਾਂ ਕਿਸੇ ਦੀ ਕਮੇਟੀ ਖਤਮ ਹੋ ਗਈ, ਉਹਨੂੰ ਕਹਿੰਦੀ ਸੀ ਤੂੰ ਪੈਸੇ ਤੂੰ ਕੀ ਕਰਨੇ ਆ, ਵੀ ਮੈਂ ਤੇਰਾ ਅੱਗੇ ਇੰਟਰਸਟ ਤੇ ਲਾ ਦਿੰਦੀ ਆ ਪੈਸਾ, ਵੀ ਤੈਨੂੰ ਇਹਦਾ ਇੰਟਰਸਟ ਮਿਲ ਜਾਏਗਾ, ਵੀ ਤੂੰ ਕਮੇਟੀ ਨਾ ਲੈ, ਵੀ ਤੈਨੂੰ ਕੀ ਲੋੜ ਹੈ, ਮੇਰੇ ਕੋਲ ਤੇਰਾ ਸੇਫ ਪੈਸਾ ਪਿਆ।
ਹੂੰ
ਤੇ ਐਦਾਂ ਕਰ ਕਰਕੇ ਜੀ ਪਹਿਲਾਂ ਛੋਟੀ ਕਮੇਟੀ ਤੋਂ ਸਟਾਰਟ ਕੀਤਾ, ਫਿਰ ਹੌਲੀ ਹੌਲੀ 5 ਲੱਖ, 10 ਲੱਖ, 20 ਲੱਖ, 40 ਲੱਖ, 50 ਲੱਖ ਦੀ ਕਮੇਟੀਆਂ ਤੇ ਪਹੁੰਚ ਗਏ ਸੀਗੀ।
ਹੂੰ
ਦੂਸਰਾ ਸਰ, ਜਿਹੜਾ ਪੈਸਾ ਹੈ ਇੰਟਰਸਟ ਤੇ ਵੀ ਪੈਸਾ ਲੈਂਦੀ ਸੀ ਇਹ, ਯਾਨੀ ਇੰਟਰਸਟ ਦਿੰਦੀ ਸੀ ਬੰਦਿਆਂ ਨੂੰ, ਤੇ ਕਈ ਪੈਸਾ ਮੋੜਦੀ ਵੀ ਸੀ ਪਹਿਲਾਂ।
ਸਮਝ ਗਿਆ।
ਇਹ ਨਹੀਂ ਕਿ ਪੈਸਾ ਨਹੀਂ ਮੋੜਿਆ ਜੀ ਉਹਨੇ, ਪਹਿਲਾਂ ਉਹਨੇ ਵਿਸ਼ਵਾਸ ਬਣਾਇਆ, ਯਾਨੀ ਕਿ ਹਰੇਕ ਬੰਦੇ ਨਾਲ ਕਿਸੇ ਨੂੰ ਲੋੜ ਹੈ ਪੈਸੇ ਦੀ ਤਾਂ ਉਸ ਟਾਈਮ ਦੇ ਵੀ ਦਿੰਦੀ ਸੀ, ਤੇ ਟਾਈਮ ਦੀ ਬੜੀ ਪਾਬੰਦ ਸੀ। ਜੇ ਉਹਨੇ ਕਿਹਾ ਮੈਂ 10 ਤਰੀਕ ਨੂੰ ਤੁਹਾਨੂੰ 5 ਲੱਖ ਦੇਵਾਂਗੀ ਤਾਂ 5 ਲੱਖ ਦੇ ਦਿੰਦੀ ਸੀ ਜੀ ਉਹ। ਇੱਦਾਂ ਕਰਕੇ ਵਿਸ਼ਵਾਸ ਬਣਾ ਲਿਆ ਜੀ, ਸਰਕਲ ਬਣਾਇਆ ਸਰ ਉਹਨੇ, ਲੋਕਾਂ ਨਾਲ ਪਿਆਰ ਪਾਇਆ, ਲੋਕਾਂ ਨਾਲ ਮਿਲਣਾ ਜੁਲਣਾ, ਆਣਾ ਜਾਣਾ, ਇੱਦਾਂ ਕਰਕੇ ਸਰ ਪਿਆਰ ਪਾਇਆ ਪਹਿਲਾਂ ਉਹਨੇ ਪੂਰਾ ਆਪਣਾ, ਯਾਨੀ ਕਿ ਉਹਨੇ ਲੋਕਾਂ ਨਾਲ ਪਿਆਰ ਪਾ ਕੇ ਇਹ ਧੋਖਾ ਕੀਤਾ ਜੀ ਉਹਨੇ ਇੱਕਦਮ।
ਅੱਛਾ, ਯਾਨੀ ਕਿ ਪਹਿਲਾਂ ਉਹਨੇ ਰੱਖਿਆ ਵੀ ਇੱਕ ਸਰਕਲ ਬਣਾਇਆ ਵੀ ਆਪਦਾ, ਪਰ ਇਹਦੇ ਚ ਤਾਂ ਫਿਰ ਜੇ ਕਹੀਏ ਕੋਈ ਰਿਟਨ ਡਾਕੂਮੈਂਟ ਵੀ ਨਹੀਂ ਹੋਣਾ ਤੁਹਾਡੇ ਕੋਲ ਕਿਸੇ ਹੈਗਾ?
ਨਹੀਂ, ਰਿਟਰਨ ਹੈਗਾ ਸਰ, ਲੋਕਾਂ ਨੇ ਸਰ ਆਨਲਾਈਨ ਪੇਮੈਂਟ ਕੀਤੀ ਹੋਈ ਹੈ ਅਕਾਊਂਟ ਤੋਂ ਆਪਣੇ, ਗੂਗਲ ਪੇ ਤੋਂ ਕੀਤਾ ਹੋਇਆ ਹੈ, ਠੀਕ ਹੈ, ਫੋਨ ਪੇ ਤੋਂ ਕੀਤਾ ਹੋਇਆ, ਪੇਟੀਐਮ ਤੋਂ ਕੀਤਾ ਹੋਇਆ, ਸਾਰੇ ਕੋਲ ਟ੍ਰਾਂਜੈਕਸ਼ਨ ਹੈਗੀਆਂ ਸਰ।
ਪਰ ਉਹਦੇ ਚ ਫਿਰ ਜੇ ਦੇਖੀਏ ਜਿਹੜੇ ਅਕਾਊਂਟ 'ਚ ਟ੍ਰਾਂਜੈਕਸ਼ਨਾਂ ਹੋਈਆਂ ਹੋਈਆਂ ਨੇ, ਉਹ ਖਾਤੇ ਨਹੀਂ ਪੁਲਿਸ ਨੇ ਜਾਂ ਤੁਹਾਨੂੰ ਪਤਾ ਕਰਾਇਆ ਵੀ ਉਹ ਚੱਲ ਰਹੇ ਨੇ ਜਾਂ ਉਹ ਵੀ ਖਾਲੀ ਹੋ ਚੁੱਕੇ ਨੇ?
ਸਰ, ਉਹ ਦੇਖੋ ਹੁਣ ਉਹ ਇਹ ਕੰਮ ਹੈਗਾ ਪੁਲਿਸ ਦਾ ਸਰ, ਇਹ ਤਾਂ ਪੁਲਿਸ ਕਰੇਗੀ ਸਰ।
ਹੂੰ
ਹੁਣ ਉਹੀ ਇਸ ਲਈ ਸਰ ਅੱਜ ਅਸੀਂ ਆਏ ਹਾਂ, ਐਸਐਸਪੀ ਮੈਮ ਨੂੰ ਮਿਲਣ ਆਏ ਹਾਂ ਵੀ ਥੋੜਾ ਪ੍ਰਾਇੋਰਟੀ ਬੇਸ ਤੇ ਇਸ ਕੇਸ ਨੂੰ ਹੱਲ ਕਰਿਆ ਜਾਏ, ਕਿਉਂਕਿ ਛੋਟਾ ਮਸਲਾ ਨਹੀਂ ਹੈ ਸਰ, 8 ਕਰੋੜ ਬਹੁਤ ਵੱਡਾ ਅਮਾਉਂਟ ਹੁੰਦਾ ਹੈ।
ਹੂੰ
ਤੇ ਤੁਸੀਂ ਮੰਨੋਗੇ ਨਹੀਂ ਸਰ, ਇਹੋ ਜਿਹੇ ਪਰਿਵਾਰਾਂ ਦਾ ਪੈਸਾ ਹੈ, ਜ਼ਿਆਦਾਤਰ ਲੇਡੀਜ਼ ਹੈ ਇਹਦੇ ਵਿੱਚ ਜਿਹੜੀਆਂ ਇਨਵੋਲਵ ਹੈ, ਜਿਹੜੀਆਂ ਆਪਣੇ ਹਸਬੈਂਡ ਤੋਂ,
ਹੂੰ ਜਿਹੜੇ ਥੋੜ੍ਹੀ ਥੋੜ੍ਹੀ ਕਮਾਈ ਆਪਦੀ, ਜਿਵੇਂ ਕਹ ਦਈਏ ਕਿ ਥੋੜ੍ਹੇ ਥੋੜ੍ਹੇ ਪੈਸੇ ਬਚਾ ਕੇ ਫਿਰ ਐਂ ਹੁੰਦਾ ਵੀ ਚਲੋ ਇਨਵੈਸਟ ਕਰ ਦਈਏ।
ਬਿਲਕੁਲ ਸਰ, ਆਪਣੇ ਪਰਿਵਾਰ ਤੋਂ, ਆਪਣੇ ਹਸਬੈਂਡ ਤੋਂ ਥੋੜਾ ਥੋੜਾ ਪੈਸਾ ਬਚਾ ਕੇ 1000 2000 ਮਹੀਨੇ ਦਾ, ਜਾਂ ਫਿਰ ਕੁਝ ਲੇਡੀਜ਼ ਵਿਚਾਰੀਆਂ ਇਹੋ ਜਿਹੀਆਂ ਜਿਹੜੀਆਂ ਘਰ ਘਰ ਜਾ ਕੇ ਕੰਮ ਕਰਦੀਆਂ, ਕਿਚਨ ਦਾ ਕਰਦੀਆਂ, ਝਾੜੂ ਪੋਚੇ ਦਾ ਕਰਦੀਆਂ, ਉਹਨਾਂ ਨੇ ਥੋੜਾ ਥੋੜਾ ਪੈਸਾ ਬਚਾ ਕੇ ਇਨਵੈਸਟ ਕੀਤਾ ਸੀ ਵੀ ਚਲੋ ਯਾਰ ਤੁਹਾਨੂੰ ਸੇਵਿੰਗ ਹੋ ਜਾਏਗੀ ਸਾਡੀ।
ਹੂੰ
ਇਹੋ ਜਿਹੀਆਂ ਲੇਡੀਆਂ ਸਰ, ਬਹੁਤ ਗਰੀਬ ਪਰਿਵਾਰ ਹੈ ਜ਼ਿਆਦਾਤਰ, ਉਹ ਵਿਚਾਰੇ ਸਾਰੇ ਪਰੇਸ਼ਾਨ ਹੈ।
ਵਿਕਾਸ ਜੀ, ਤੁਹਾਡੀ ਬਹੁਤ ਵੱਡੀ ਅਮਾਉਂਟ ਹੈ ਜਿਹੜੀ ਆਖਰ ਇਹਦੇ ਚ ਫਸ ਗਈ ਜਾਂ ਕਹਿ ਦਈਏ ਕਿ ਲੈ ਕੇ ਫਰਾਰ ਹੋ ਗਈ ਆ। ਇਹ ਤੁਹਾਡੀ ਇਹ ਇੱਕ ਮੁਸ਼ਤ ਦਿੱਤੀ ਹੋਈ ਸੀ ਜਾਂ ਇਹ ਵੀ ਅਲੱਗ-ਅਲੱਗ ਟਾਈਮ ਤੇ ਇਨਵੈਸਟ ਕਰਿਆ ਤੁਸੀਂ ਪੈਸਾ?
ਸਰ, ਅਲੱਗ-ਅਲੱਗ ਟਾਈਮ 'ਤੇ ਇਨਵੈਸਟ ਕਰ ਰੱਖਿਆ ਸੀ ਇਸ 'ਚ, ਯਾਨੀ ਕਿ ਮੈਂ ਉਸ ਯਾਨੀ ਕਿ 1.25 ਕਰੋੜ ਰੁਪਏ ਸਰ ਆਲਮੋਸਟ। ਉਸ 'ਚ ਮੇਰੀ ਫੈਮਿਲੀ ਦੇ ਸੀ, ਮੈਂ ਫਰੈਂਡ ਤੋਂ ਕੀ ਕਹਿੰਦੇ ਉਸਨੂੰ ਮੈਨੂੰ ਜ਼ਿਆਦਾ ਵਿਆਜ ਦਾ ਲਾਲਚ ਦੇ ਕੇ ਉਸਨੇ ਮੇਰੇ ਤੋਂ ਇਹ ਅਮਾਉਂਟ ਲਈ। ਉਸਨੇ ਮੈਨੂੰ ਕਿਹਾ।
ਤੁਹਾਡੇ ਮੁੜੇ ਵੀ ਕਦੇ ਉਹਨੇ ਪੈਸੇ?
ਸਰ, ਮੋੜਦੀ ਸੀ ਦੁਬਾਰਾ 2 ਦਿਨ ਬਾਅਦ ਜਾਂ 5 ਦਿਨ ਬਾਅਦ, ਫਿਰ ਨਾ ਕੋਈ ਕਿ ਉਸਨੂੰ ਕੁਛ ਹੋ ਗਿਆ ਜਾਂ ਇਸਨੂੰ ਇਹ ਪ੍ਰੋਬਲਮ ਆ ਚੁੱਕੀ ਹੈ, ਤਾਂ ਪੈਸਾ ਵਾਪਸ ਲੈਂਦੀ। ਉਹ ਮੈਨੂੰ ਇਹ ਕਹਿੰਦੀ ਸੀ ਕਿ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈ, ਜਿਵੇਂ ਤੁਹਾਡਾ ਪੈਸਾ ਜਾ ਰਿਹਾ ਹੈਗਾ ਨਾ, ਉਹਨਾਂ ਕੋਲ ਮੇਰੀ ਕਮੇਟੀ ਹੈ, ਠੀਕ ਹੈ, ਜੇ ਉਹ ਅੱਗੇ ਵਾਪਸ ਨਹੀਂ ਦਿੰਦੇ ਤਾਂ ਉਹਨਾਂ ਦੀ ਮੈਂ ਕਮੇਟੀ ਨਹੀਂ ਮੋੜੂੰਗੀ, ਤੁਹਾਡੇ ਪੈਸੇ ਬਿਲਕੁਲ ਸੇਫ ਹੈ। ਦੂਸਰੇ ਨੰਬਰ 'ਤੇ ਮੈਨੂੰ ਕਹਿੰਦੇ ਸੀ ਕਿ ਮੇਰੀ ਡੇਰਾ ਬੱਸੀ ਫੈਕਟਰੀ ਹੈ ਭਗਵਾਨਪੁਰ ਵਿੱਚ, ਮੈਂ ਖੁਦ ਦੇਖ ਕੇ ਵੀ ਆਇਆ ਸਰ, ਠੀਕ ਹੈ, ਉਸ 'ਚ ਤੁਹਾਡੇ ਨਾਲ ਇਨਵੈਸਟਮੈਂਟ ਕਰਾਉਂਗੀ ਤੇ ਉਸ ਤੋਂ ਜੋ ਬੈਨੀਫਿਟ ਹੋਗਾ ਤੁਹਾਡਾ ਉਸ 'ਚ ਵੀ ਸ਼ੇਅਰ ਕਰਾਉਂਗੀ।
ਹੁਣ ਫਿਰ ਜਿੰਨਾ ਕੁਝ ਤੁਸੀਂ ਪਤਾ ਕਰਿਆ, ਸਭ ਕੁਝ ਹੀ ਵੇਚ ਚੁੱਕੀ ਹੈਗੀ ਉਹ?
ਸਰ, ਸਭ ਕੁਝ ਵੇਚ ਚੁੱਕੀ ਹੈ। ਜਿਸ ਘਰ 'ਚ ਰਹਿੰਦੀ ਸੀ ਉਹ ਸਰ, ਉਹ 3 ਸਾਲ ਪਹਿਲੇ ਵੇਚ ਚੁੱਕੀ ਹੈ। ਇੱਕ ਉਸਨੇ ਸ਼ੋਪ ਵੀ ਲਈ ਹੋਈ ਸੀ ਜਿੱਥੇ ਉਹ ਕਮੇਟੀ ਇਕੱਠੀ ਕਰਦੀ ਸੀ, ਤੇ ਮੈਂ ਉਹਦੀ ਫੈਕਟਰੀ 'ਚ ਗਿਆ ਸੀ ਜਦ ਭਗਵਾਨਪੁਰੇ, ਉੱਥੇ ਵੀ ਸਰ ਉਹਨੇ ਫਰੋਡ ਕੀਤਾ ਕਿ 30 ਲੱਖ ਰੁਪਏ ਸਰ ਉਹ ਵੇਚ ਚੁੱਕੀ ਹੈ। ਕਿਸੇ ਬੰਦੇ ਨੂੰ ਕਹਿੰਦੀ ਹੈ ਕਿ ਤੂੰ ਮੈਨੂੰ 30 ਲੱਖ ਰੁਪਏ ਦੇ ਦੇ, ਮੈਂ ਆਪਣਾ ਲੋਨ ਕਲੀਅਰ ਕਰਾ ਕੇ ਤੁਹਾਨੂੰ ਵਾਪਸ ਕਰ, ਤੁਹਾਡੇ ਨਾਮ ਤੇ ਰਜਿਸਟਰੀ ਕਰਾ ਦਾਂਗੀ। ਹੁਣ ਉਸਨੇ ਬੰਦੇ ਨੂੰ ਇੰਨਾ ਵਿਸ਼ਵਾਸ ਸੀ ਕਿ ਉਸਨੇ ਲਿਖਤ ਪੜਤ ਵੀ ਨਹੀਂ ਕਰਾਈ, ਉਹ 30 ਲੱਖ ਵੀ ਉਸਨੇ 30 ਲੱਖ ਵੀ ਦੇ ਦਿੱਤਾ ਸਰ ਉਸਨੇ।
30 ਲੱਖ ਦੇਤਾ ਤੇ ਫੈਕਟਰੀ ਵੀ ਕਿਸੇ ਹੋਰ ਨੂੰ ਦੇ ਦਿੱਤੀ।
ਉਹ ਫੈਕਟਰੀ ਵੀ ਸਰ ਕਿਸੇ ਉਹ ਹੈ ਨਹੀਂ ਇਸ ਨਾਮ ਤੇ, ਲੋਨ ਤੇ ਫੈਕਟਰੀ ਚੱਲ ਰਹੀ ਹੈ ਜੀ।
ਭੈਣ ਜੀ ਦੇਖੀਏ, ਬਹੁਤ ਕਿਉਂਕਿ ਆਮ ਤੌਰ ਤੇ ਕਮੇਟੀਆਂ ਵਾਲਾ ਸਿਸਟਮ ਜਿਹੜਾ ਸਟਾਰਟਿੰਗ ਤੋਂ ਚੱਲਿਆ, ਉਹਦੇ ਵਿੱਚ ਤਾਂ ਸਭ ਤੋਂ ਪਹਿਲਾਂ ਇਹ ਹੈ ਵੀ ਜਿੰਨੀਆਂ ਬੀਬੀਆਂ ਭੈਣਾਂ ਆਖਰ ਥੋੜ੍ਹੇ ਥੋੜ੍ਹੇ ਪੈਸੇ ਬਚਦੇ ਨੇ, ਉਹਨਾਂ ਨੇ ਸ਼ੁਰੂਆਤ ਕਰੀ ਹੈ। ਹਾਲਾਂਕਿ ਚਲੋ ਵੱਡੇ ਸਟਰਕਚਰ 'ਚ ਹੁਣ ਆ ਗਿਆ, ਬਹੁਤ ਤੁਹਾਡੇ ਵਰਗੀਆਂ ਹੋਣੀਆਂ ਜਿਨ੍ਹਾਂ ਦਾ ਪੈਸਾ ਲੱਗਿਆ।
ਸਰ, ਬਹੁਤ ਜ਼ਿਆਦਾ ਹੈ ਜੀ। 5 ਲੱਖ ਤੋਂ ਉੱਪਰ ਵਾਲੀਆਂ ਤਾਂ ਬਹੁਤ ਹੈ, 5 ਤੋਂ ਨੀਚੇ ਤਾਂ ਕੋਈ ਕੋਈ ਹੈ, ਬਾਕੀ ਸਾਰੀਆਂ 5 ਤੋਂ ਉੱਪਰ ਹੈ।
ਅੱਛਾ, ਨਹੀਂ ਅਮਾਉਂਟ ਸਾਰਿਆਂ ਦੀ ਇੰਨੇ ਇੰਨੇ ਲੱਖਾਂ ਰੁਪਏ।
ਹਾਂਜੀ ਸਰ, ਲੱਖਾਂ ਰੁਪਏ ਹੀ ਹੈ ਸਾਰਿਆਂ ਦਾ ਜੀ, ਇਸ ਤੋਂ ਘੱਟ ਕਿਸੇ ਦਾ ਨਹੀਂ ਹੈਗਾ।
ਤੇ ਇਹ ਭਾਜੀ ਫਿਰ ਇਹ ਪਤਾ ਕਿੱਦਾਂ ਲੱਗਿਆ, ਪਹਿਲੀ ਦਫਾ ਕਿੱਦਾਂ ਪਤਾ ਲੱਗਿਆ ਵੀ ਅੱਜ ਇਹ ਕੁਝ ਹੋ ਗਿਆ? ਉਦੋਂ ਬਾਅਦ ਤਾਂ ਫਿਰ ਰੌਲਾ ਪਿਆ ਹੋਣਾ ਹੌਲੀ ਹੌਲੀ।
ਸਰ, ਜਦੋਂ ਲੋਕਾਂ ਨੇ ਉਹਨੂੰ ਕਾਲ ਕੀਤਾ, ਉਹਦੇ ਪਰਿਵਾਰ ਨੂੰ ਕਾਲ ਕੀਤਾ, ਉਹਦੇ ਮੁੰਡੇ ਨੂੰ, ਉਹਦੀ ਬੇਟੀ ਨੂੰ, ਉਹਨੂੰ ਉਹਦੇ ਘਰੇ ਗਏ ਤੇ ਉੱਥੇ ਲੋਕ ਲੱਗਿਆ ਸੀ। ਫਿਰ ਲੋਕਾਂ ਨੇ ਦੇਖਿਆ ਵੀ ਉਹ ਤਾਂ ਹੈ ਨਹੀਂ ਇੱਥੇ, ਵੀ ਗਾਇਬ ਹੈ। ਇੱਕ ਦਿਨ ਕੀਤਾ, 2 ਦਿਨ ਕੀਤਾ, ਨੰਬਰ ਬੰਦ ਸੀ।
ਕਾਲ ਵਗੈਰਾ ਸਵਿਚ ਆਫ ਚੱਲ ਰਿਹਾ?
Switch off ਜੀ।
ਅੱਛਾ ਜੀ,
23 ਤਰੀਕ ਨੂੰ 1:30 ਵਜੇ, 2:30 ਵਜੇ ਬੰਦ ਹੋ
ਫਿਰ ਸਰ ਪਤਾ ਲੱਗਿਆ ਲੋਕਾਂ ਨੂੰ ਵੀ ਉਹ, ਕਿਉਂਕਿ ਜ਼ਿੰਦਗੀ 'ਚ ਤਾਂ 25 ਸਾਲ 'ਚ ਸਰ ਕਦੇ ਫੋਨ ਨਹੀਂ ਬੰਦ ਹੋਇਆ ਜੀ ਉਹਦਾ। ਕੁਛ ਵੀ ਹੋ ਜਾਂਦਾ ਸੀ ਉਹਦੇ ਪਰਿਵਾਰ ਦਾ, ਉਹਦਾ ਕਦੇ ਫੋਨ ਨਹੀਂ ਸਰ ਬੰਦ ਹੋਇਆ। ਪਹਿਲੀ ਵਾਰ ਹੈ ਜਦੋਂ ਫੋਨ ਬੰਦ ਹੋਇਆ ਜੀ।
ਸੋ ਉਹ ਇਹ ਕਹਿ ਕੇ ਗਈ ਕਿ ਮੈਂ ਡੇਰੇ ਜਾ ਰਹੀ ਹਾਂ, ਡੇਰੇ ਨੂੰ ਮੈਂ 26 ਤਰੀਕ ਨੂੰ ਆਉਂਗੀ, ਤੁਹਾਡਾ ਸਾਰਾ ਪੈਸਾ ਮਿਲ ਜਾਏਗਾ ਵਾਪਿਸ। ਇਹ ਲਗਾ ਲਓ ਸਰ, 22 ਤਰੀਕ ਨੂੰ ਗਈ ਹੈ ਉਹ।
ਫਿਰ ਤੁਹਾਨੂੰ ਵੇਟ ਵੀ ਕਰੀ ਹੋਣੀ 26।
ਸਰ, 22 26 ਤਰੀਕ ਨੂੰ ਵੇਟ ਸਰ, 22 ਤਰੀਕ ਨੂੰ ਉਸਨੇ ਇੰਨੇ ਫੋਨ ਕਰੇ, ਜਿਸ ਦਿਨ ਉਹ ਭੱਜੀ ਹੈ ਸਰ, 22 ਤਰੀਕ ਨੂੰ ਵੀ ਉਸ ਤੋਂ ਇੱਕ ਦਿਨ ਪਹਿਲਾਂ ਸਰ ਮੇਰੇ ਤੋਂ 1 ਲੱਖ ਰੁਪਏ ਕੈਸ਼ ਔਰ 30,000 ਰੁਪਏ ਮੈਂ ਕਿਸੇ ਹੋਰ ਤੋਂ ਕਰਵਾਏ, ਕਹਿੰਦੇ ਮੈਨੂੰ ਕਰਵਾ ਦੇ, ਨਹੀਂ ਤੇ ਮੈਂ ਡੇਰੇ 'ਚ ਨਹੀਂ ਜਾ ਪਾਉਂਗੀ ਕਿਉਂਕਿ ਮੈਨੂੰ ਲੋਕ ਬਹੁਤ ਦੁਖੀ ਕਰੂੰਗੇ, ਠੀਕ ਹੈ। ਉਸ ਦੀ ਮੈਂ ਪੇਮੈਂਟ ਪਾਈ। ਪੇਮੈਂਟ ਪਾਉਣ ਤੋਂ ਸਰ ਮੈਂ ਸਕਰੀਨਸ਼ਾਟ ਭੇਜਿਆ, ਉਸਦੀ ਬੇਟੀ ਨੂੰ ਵੀ ਭੇਜਿਆ, ਉਸ ਨੂੰ ਵੀ ਭੇਜਿਆ। ਉਸੇ ਟਾਈਮ ਤੋਂ ਫੋਨ ਬੰਦ ਹੈ ਜੀ।
ਅੱਛਾ, ਲਾਸਟ ਟਾਈਮ ਤੁਹਾਡੇ ਨਾਲ ਕਹਿੰਦਾ ਮਤਲਬ ਤੁਹਾਡੇ ਤੋਂ ਇੱਕ ਤਰ੍ਹਾਂ ਦਾ 1.25 ਲੱਖ 1.5 ਲੱਖ ਰੁਪਇਆ ਲੈ ਗਈ
ਹਾਂਜੀ, ਉਸ ਟਾਈਮ ਵੀ ਲੈ ਕੇ ਗਈ ਹੈ ਮੇਰੇ ਤੋਂ ਜੀ। ਉਸ ਤੋਂ ਬਾਅਦ ਮੈਂ ਸਕਰੀਨਸ਼ਾਟ ਭੇਜਿਆ ਕਿ ਆਪਣੀ ਪੇਮੈਂਟ ਚੈੱਕ ਕਰ ਲਓ, ਤੁਹਾਡੇ ਅਕਾਊਂਟ 'ਚ ਆਈ ਕਿ ਨਹੀਂ। ਉਸ ਤੋਂ ਬਾਅਦ ਬਿਲਕੁਲ ਫੋਨ ਬੰਦ ਹੈ ਜੀ। ਮੈंने ਫੋਨ ਕਰੇ, ਫਿਰ ਆਪਣੇ ਆਪ ਨੂੰ ਦਿਲਾਸਾ ਕਿ 26 ਤਰੀਕ ਨੂੰ ਡੇਟ ਦੇ ਕੇ ਗਈ ਹੈ। ਬਟ ਸਰ ਜਿਸ ਦਿਨ ਪਤਾ ਲੱਗਿਆ, 25 ਤਰੀਕ ਨੂੰ ਸਾਨੂੰ ਪਤਾ ਲੱਗਿਆ ਕਿ ਉਹ ਆਲਰੇਡੀ ਘਰ ਵੀ ਵੇਚ ਚੁੱਕੀ ਹੈ ਔਰ 3 ਸਾਲ ਪਹਿਲੇ ਵੇਚ ਗਈ। ਉਸ ਟਾਈਮ ਫਿਰ ਬਿਲਕੁਲ ਹਿੰਮਤ ਟੁੱਟ ਚੁੱਕੀ। ਫਿਰ ਅਸੀਂ ਡੇਰਾ ਬੱਸੀ ਗਏ ਜੀ, ਤੁਹਾਨੂੰ ਦੱਸ ਹੀ ਰਿਹਾ ਮੈਂ।
ਫੈਕਟਰੀ।
ਹਾਂਜੀ, ਉਸ ਤੋਂ ਆਲਮੋਸਟ ਸਾਨੂੰ ਕਲੀਅਰ ਕੱਟ ਹੀ ਹੋ ਗਿਆ ਕਿ ਹੁਣ ਤੋਂ ਉਹ ਜਾ ਚੁੱਕੀ ਹੈ, ਭੱਜ ਚੁੱਕੀ ਹੈ।
ਖੈਰ ਦੇਖਿਆ ਜਾਵੇ 700 ਦੇ ਕਰੀਬ ਲੋਕਾਂ ਦਾ ਪੈਸਾ ਲੈ ਕੇ ਜਿਵੇਂ ਇਹ ਹਾਲਾਂਕਿ ਤਸਵੀਰ ਤੁਹਾਨੂੰ ਨਾਲ ਨਾਲ ਤਾਈਓ ਦਿਖਾ ਰਹੇ ਹਾਂ ਵੀ ਜੇ ਕਿਸੇ ਨੂੰ ਪਤਾ ਲੱਗਿਆ ਤਾਂ ਆਖਰਕਾਰ ਪੁਲਿਸ ਨੂੰ ਜ਼ਰੂਰ ਦੱਸ ਦਿਓ, ਕਿਉਂਕਿ ਇੰਨੇ ਲੋਕਾਂ ਦੀਆਂ ਉਮੀਦਾਂ ਤੇ ਨਾਲ ਦੂਜੇ ਪਾਸੇ ਦੇਖ, ਕਿਉਂਕਿ ਪੈਸਾ ਪੈਸਾ ਕੱਢ ਕੇ ਬੰਦਾ ਇਸੇ ਲਈ ਇਨਵੈਸਟ ਕਰਦਾ ਵੀ ਕੱਲ੍ਹ ਨੂੰ ਸਾਨੂੰ ਚਾਰ ਪੈਸੇ ਵੱਧ ਕੇ ਮਿਲਣਗੇ। ਹੁਣ ਵੱਧ ਕੇ ਵਾਲੀ ਤਾਂ ਖੈਰ ਉਮੀਦ ਨਹੀਂ, ਪਰ ਜਿਹੜੇ ਆਪਣੇ ਪੈਸੇ ਨੇ ਲੋਕਾਂ ਨੂੰ ਇਹ ਹੈ ਕਿ ਇਹ ਪੁਲਿਸ ਇਹਦੇ 'ਚ ਇੰਟਰਵੀਨ ਕਰਕੇ ਤੇ ਪ੍ਰਾਇਓਰਟੀ ਤੇ ਇਹਨੂੰ ਦੇਖ ਕੇ ਇਸ ਮਾਮਲੇ ਨੂੰ ਸਮਝੇ, ਕਿਉਂਕਿ ਇਹ ਜਿਹੀ ਠੱਗ ਔਰਤ ਜੇਕਰ ਕਿਤੇ ਹੋਰ ਜਾ ਕੇ ਵੀ ਕੱਲ੍ਹ ਨੂੰ ਵੱਸਦੀ ਹੈ ਤਾਂ ਉੱਥੇ ਵੀ ਲੋਕਾਂ ਨਾਲ ਐਵੇਂ ਠੱਗੀ ਹੋ ਸਕਦੀ ਹੈ। ਸੀਨੀਅਰ ਵੀਡੀਓ ਜਰਨਲਿਸਟ ਮਿੱਤੇ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.